ਫੋਨ ਆਇਆ 8 ਵਜੇ, 8:30 ਵਜੇ ਤੋਂ ਬਾਅਦ ਫੋਨ ਆਇਆ। ਮੁੰਡਾ ਕਾਲਜ ਚੱਲਾ ਸੀ, ਉਹਨੇ ਡੱਬਾ ਦੇ ਆਪਣਾ ਹੈਲਮਟ ਚੱਕ ਲਿਆ ਸੀਗਾ ਤੇ ਕਹਿੰਦੇ ਫੋਨ ਆਇਆ ਵੀ ਕੁੜੀ ਦੇ ਬਲੱਡ ਨਿਕਲਦਾ ਤੇ ਸੱਟ ਲੱਗ ਗਈ ਬਸ।
ਅਸੀਂ ਕਿਹਾ ਥੋੜੀ ਲੱਗੀ ਆ, ਕਿਵੇਂ ਲੱਗੀ ਆ?
ਕੁਛ ਨਹੀਂ ਦੱਸਿਆ।
ਤਾਂ ਸਹੀ ਕਿੱਦਾਂ ਲੱਗੀ ਆ? ਸੱਟ ਲੱਗੀ ਆ ਜੀ, ਬਸ ਠੀਕ ਆ। ਮੈਡਮ ਕਹਿੰਦੇ ਫਾਈਨ ਫਾਈਨ, ਠੀਕ ਆ ਤੁਹਾਡੀ ਬੱਚੀ। ਅਸੀਂ ਕਿਹਾ ਬੋਲ ਰਹੀ ਆ? ਕਿੰਨੀ ਦੇਰ ਬਾਅਦ ਦੱਸਿਆ ਉਹ ਬੇਹੋਸ਼ ਆ, ਕੁਝ ਬੋਲ ਨਹੀਂ ਰਹੀ। ਹਾਂ, 8:40 ਦਾ ਟਾਈਮ ਸੀਗਾ। ਇਹਨਾਂ ਨੇ ਕੁਛ ਨਹੀਂ, ਦੋ ਟੀਚਰ ਆਏ ਸੀ, ਕੁਛ ਨਹੀਂ ਦੱਸਿਆ ਵੀ ਕੀ ਹੋਇਆ, ਕਿਵੇਂ ਹੋਇਆ। ਬੱਸ ਡਰਾਈਵਰ ਨੂੰ ਫੋਨ ਕੀਤਾ ਸੀ, ਉਹ ਕਹਿੰਦਾ ਅਸੀਂ ਬੱਚੀ ਨੂੰ ਸਹੀ ਸਲਾਮਤ ਤਾਰਤਾ, ਸਾਡੇ ਸਾਹਮਣੇ ਕੁਛ ਨਹੀਂ ਹੋਇਆ, ਸਾਨੂੰ ਪਤਾ ਹੀ ਨਹੀਂ ਤੁਹਾਡੀ ਬੱਚੀ ਦਾ ਕੁਛ ਏਦਾਂ ਦਾ ਹੋਇਆ। ਜਿਹੜੇ ਲੈ ਕੇ ਜਾਂਦੇ ਆ ਡਰਾਈਵਰ ਅੰਕਲ, ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਆ। ਮੈਡਮ ਦਾ ਟੀਚਰ ਆਇਆ, ਮੈਡਮ ਦਾ ਫੋਨ ਆਇਆ, ਕਹਿੰਦੀ ਕਿ ਮਾਇਰਾ ਦੇ ਸੱਟ ਲੱਗ ਗਈ ਆ। ਦੋ ਜਾਣੇ ਆ ਕੇ ਛੱਡ ਕੇ ਇੱਥੇ ਆਏ। ਮੈਂ ਕਿਹਾ ਕੀ ਹੋਇਆ, ਕਿੱਦਾਂ ਹੋਇਆ? ਕੁਛ ਨਹੀਂ ਦੱਸਿਆ, ਚਲ ਗਏ ਉਹ। ਉਹਦੀ ਅੱਖ ਪੂਰੀ ਬਾਹਰ ਆਈ ਪਈ ਸੀ ਕੁੜੀ ਦੀ।
ਸਕੂਲ ਦੀ ਵੱਡੀ ਲਾਪਰਵਾਹੀ ਹੈ।
ਸਕੂਲ ਦੀ ਹੀ ਲਾਪਰਵਾਹੀ ਹੈ। ਸਕੂਲ ਦੇ ਅੰਦਰ ਮੇਰੇ ਪੁੱਤ ਨਾਲ ਏਦਾਂ ਦਾ ਵੱਡਾ ਹਾਦਸਾ ਹੋਇਆ, ਕਿਵੇਂ ਹੋਇਆ? ਸਕੂਲ ਦੇ ਵਿੱਚ ਹੋਇਆ ਤਾਂ ਸਕੂਲ ਦੀ ਹੀ ਲਾਪਰਵਾਹੀ ਹੈ ਨਾ। ਉਹਨਾਂ ਨਾਲ ਮੈਨੂੰ ਇਨਸਾਫ ਚਾਹੀਦਾ। ਮੇਰੇ ਪੁੱਤ ਨਾਲ ਉਹਨਾਂ ਨੇ ਏਦਾਂ ਕਿੱਦਾਂ ਕੀਤਾ?
ਫੀਸਾਂ ਨਹੀਂ ਲੇਟ ਹੋਣੀਆਂ ਚਾਹੀਦੀਆਂ।
ਮੇਰੇ ਪੁੱਤ ਨਾਲ ਏਦਾਂ ਕੀਤਾ ਕਿੱਦਾਂ?
ਇਹਨਾਂ ਦੀਆਂ ਫੀਸਾਂ ਨਹੀਂ ਲੇਟ ਹੋਣੀਆਂ ਚਾਹੀਦੀਆਂ। ਥੱਬੇ ਥੱਬੇ ਫੀਸਾਂ ਦੇ ਦੇ ਦੋ, ਦੇ ਦੋ, ਸਾਡੇ ਬੱਚੇ ਨੂੰ ਵਾਪਸ ਕਰੋ। ਫੀਸਾਂ ਲੈ ਲਓ ਸਾਡੇ ਕੋਲੋਂ, ਜਿੰਨੇ ਪੈਸੇ ਪਏ ਆ ਲੈ ਲਓ, ਸਾਡਾ ਪੁੱਤ ਮੋੜ ਦੋ, ਸਾਡਾ ਪੁੱਤ ਮੋੜ ਦੋ, ਸਾਡਾ ਪੁੱਤ ਮੋੜ ਦੋ, ਸਾਡਾ ਪੁੱਤ।
ਸਰ, ਗੁੜੀਆ ਸਵੇਰੇ ਘਰੋਂ ਆਈ ਹੈ, ਆਪਣਾ ਸਕੂਲ ਦੇ ਅੰਦਰ ਆਈ ਹੈ। ਇੱਥੋਂ ਫੋਨ ਗਿਆ ਵੀ ਕਹਿੰਦੇ ਉਹਦਾ ਐਕਸੀਡੈਂਟ ਹੋ ਗਿਆ। ਬੱਸ ਇੱਥੋਂ ਹੁਣ ਬੈਕ ਕੀਤੀ ਹੈ ਕੋਈ ਤੇ ਉਹਦੇ ਟਾਇਰ ਥੱਲੇ ਆ ਗਈ ਹੈ।
ਤੇ ਕੋਈ ਕਨੈਕਟਰ ਵਗੈਰਾ ਹੈ ਨਹੀਂ ਸੀ?
ਕਨੈਕਟਰ ਕੋਈ ਨਹੀਂ ਸੀ ਜੀ। ਡਰਾਈਵਰ ਨਾਲ ਗੱਲ ਹੋਈ, ਉਹ ਕਹਿੰਦਾ ਮੈਂ ਇਕੱਲਾ ਹੀ ਸੀ, ਮੈਨੂੰ ਕੋਈ ਇਹਨਾਂ ਨੇ ਕਨੈਕਟਰ ਨਹੀਂ ਦਿੱਤਾ ਹੈਗਾ।
ਅੱਛਾ, ਤੇ ਸਕੂਲ ਦੀ ਵੱਡੀ ਗਲਤੀ ਹੈ ਨਾ?
ਸਕੂਲ ਦੀ ਵੱਡੀ ਗਲਤੀ ਸਾਰਾ ਦੇਖੋ ਧੋਤਾ ਸਾਰਾ, ਬਾਹਰੋਂ ਕੁੰਡੇ ਲਾ ਲਏ, ਕਿਸੇ ਨੂੰ ਅੰਦਰ ਵੜਨ ਨਹੀਂ ਦਿੱਤਾ, ਕਿਸੇ ਨੂੰ ਬਾਹਰ ਜਾਣ ਨਹੀਂ ਦਿੱਤਾ, ਅੰਦਰ ਤਾਲੇ ਲਾ ਲਏ। ਜਦੋਂ ਗੇਟ ਟੱਪਣ ਨੂੰ ਅਸੀਂ ਕਿਹਾ ਸੀ ਆ ਗਏ ਆ, ਫਿਰ ਇਹਨਾਂ ਨੇ ਗੇਟ ਖੋਲੇ। ਜਦ ਤੱਕ ਧੋ ਕੇ ਕੈਮਰੇ ਦੀ ਤਾਰਾਂ ਖਿੱਚਦੀਆਂ, ਸਾਰੇ ਸੀਸੀਟੀਵੀ ਲੱਗੇ ਸਕੂਲ 'ਚ, ਕੈਮਰੇ ਦੀ ਤਾਰਾਂ ਖਿੱਚਦੀਆਂ, ਧੋਤਾ ਦੇਖੋ ਸਾਰੇ ਥੱਲੇ ਨਿਸ਼ਾਨ ਲੱਗੇ ਹੋਏ ਆ ਸਾਰੇ A to Z।
ਤੇ ਬੱਚੇ ਦੀ ਉਮਰ ਕਿੰਨੀ ਸੀ ਭਾਈ?
ਬੱਚੇ ਦੀ ਉਮਰ ਕੁੜੀ 7 ਸਾਲ ਸੀਗੀ, ਸੈਕਿੰਡ ਕਲਾਸ ਪੜ੍ਹਦੀ ਸੀ। ਕੁੜੀ ਦਾ ਨਾਂ ਕੀ ਸੀਗਾ? ਮਾਇਰਾ। ਹਾਂ, ਕੱਲੀ ਕੱਲੀ ਕੁੜੀ ਸੀ ਮਾਂ ਪਿਓ ਦੀ ਜੀ।
ਸਕੂਲ ਮੰਨਦਾ ਆਪਣੀ ਗਲਤੀ?
ਸਕੂਲ ਕੋਈ ਮੰਨਦਾ ਨਹੀਂ, ਮੰਨਦਾ ਹੁੰਦਾ ਧੋਂਦਾ ਕਾਹਤੋਂ? ਜੇ ਸਕੂਲ ਮੰਨਦਾ ਹੁੰਦਾ ਗਲਤੀਆਂ, ਧੋਣ ਵਾਲੇ ਕੰਮ ਹੀ ਕਾਹਤੋਂ ਕਰਦਾ?
ਕਿੱਦਾਂ ਦੀ ਕਾਰਵਾਈ ਚਾਹੀਦੀ ਦੀ ਮੰਗ ਕਰਦੇ ਹੋ?
ਕਾਰਵਾਈ ਭਾਜੀ ਜੋ ਹੋਣੀ ਚਾਹੀਦੀ, ਕਾਨੂੰਨ ਖਿਲਾਫ ਕਾਰਵਾਈ ਹੋਣੀ ਚਾਹੀਦੀ। ਪ੍ਰਿੰਸੀਪਲ ਸਾਹਿਬ ਨੇ ਸਾਰੇ ਆਣ ਜੋ ਕਾਰਵਾਈ ਹੋਣੀ ਚਾਹੀਦੀ। ਸਕੂਲ ਦੇ ਅੰਦਰ ਇਹ ਕੰਮ ਹੋ ਗਿਆ ਵੀ ਉਸ ਤੋਂ ਬਾਅਦ ਤੁਸੀਂ ਭਜਾਣਾ ਤੇ ਡਰਾਈਵਰ ਤੁਸੀਂ ਭਜਾਤਾ, ਕੋਈ ਬੱਚੇ ਦੇ ਮਾਪਿਓ ਨਾਲ ਗੱਲ ਕਰਦੇ ਤੁਸੀਂ ਕਰਨ ਨਹੀਂ ਦੇ ਕਿਸੇ ਨਾਲ ਗੱਲ ਕੋਈ।
ਕਿਹੜੇ ਹਸਪੀਟਲ ਭੇਜਿਆ ਹੁਣ ਬੱਚੇ ਨੂੰ?
ਫੋਰਟਿਸ ਹਸਪੀਟਲ ਹੈ ਜੀ।
ਅੱਛਾ, ਬੱਚੇ ਦੀ ਡੈਥ ਹੋ ਗਈ?
ਉਹਦੀ ਹੋ ਗਈ ਸੀ ਜੀ। ਦੋ ਬੰਦੇ ਕੇ ਛੱਡ ਕੇ ਆ ਗਏ ਬਸ, ਮਾਂ ਪਿਓ ਨੂੰ ਫੋਨ ਕਰਤਾ ਜੀ ਤੁਹਾਡੀ ਕੁੜੀ ਆ ਇੱਥੇ।
ਤੇ ਪਰਿਵਾਰ ਪਹੁੰਚ ਗਿਆ ਬੱਚੇ?
ਪਰਿਵਾਰ ਉੱਥੇ ਫੋਰਟਿਸ ਹਸਪੀਟਲ ਜੀ ਫਿਲਹਾਲ ਹਲੇ।
ਠੀਕ ਆ, ਹੁਣ ਮਹੱਲਾ ਨਿਵਾਸੀਆਂ ਦੀ ਕੀ ਮੰਗ ਹੈ ਤੁਹਾਡੀ?
ਹਲੇ ਭਾਜੀ ਮਹੱਲੇ ਨਿਵਾਸੀ ਹਲੇ ਜੋ ਕਾਨੂੰਨ ਆਏ, ਕਾਨੂੰਨ ਪੁਲਿਸ ਆਈ ਹੈ, ਕਾਰਵਾਈ ਕਰੇ, ਜੋ ਕਾਨੂੰਨ ਦੇ ਖਿਲਾਫ ਕਾਰਵਾਈ ਹੁੰਦੀ ਹੈ।
ਹੋਇਆ ਕੀ ਹੈ?
ਕੀ ਮਾਮਲਾ ਕੀ ਹੈ ਪੂਰਾ?
ਜਿਹੜਾ ਸਵੇਰੇ 8:30 ਵਜੇ ਬੱਚੇ ਦੀ ਡੈਥ ਹੋਈ ਹੈ school bus ਦੇ ਨੀਚੇ ਆ ਕੇ, ਟਾਇਰ ਦੇ ਨੀਚੇ ਆ ਕੇ, ਤੇ ਉਹਦੀ ਇਤਲਾਹ ਮਿਲੀ ਸੀਗੀ। ਉਹਦੀ ਬੱਚਾ ਹੁਣ ਲੈ ਕੇ ਸੀਗੇ ਫੋਰਟਿਸ ਹਸਪੀਟਲ, ਤੇ ਬਾਕੀ ਹੁਣ ਕੈਮਰੇ ਚੈੱਕ ਕਰਦੇ ਪਏ, ਸਾਰੀ ਤਹਿਕੀਕਾਤ ਕਰਕੇ ਦੇਖਦੇ।
ਅੱਛਾ, ਬੱਸ ਦੇ ਥੱਲੇ, ਸਕੂਲੀ ਬੱਸ ਦੇ ਥੱਲੇ ਬੱਚੀ ਆਈ ਹੈ?
ਬੱਚਾ ਟਾਇਰ ਦੇ ਥੱਲੇ ਉਹਦਾ ਸੀ।
ਸਕੂਲ ਦੇ ਅੰਦਰ ਹੀ?
ਸਕੂਲ ਦੇ ਅੰਦਰ।
ਅੱਛਾ, ਉਹਦੀ ਡੈਥ ਹੋ ਗਈ?
ਬੱਚੇ ਡੈਥ ਹੋਈ।
ਖੇਲਦੇ ਹੋਏ ਦੀ ਸਰ ਹੋਈ ਆ ਜਾਂ ਕਿਵੇਂ ਹੋਇਆ ਵਾ?
ਉਹ ਹੁਣ ਡਰਾਈਵਰ ਤੋਂ ਸਾਰੀ ਗੱਲ ਕਲੀਅਰ ਹੋ ਜਾਏਗੀ।
ਇੱਥੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਸੀ, ਇਹਨਾਂ ਦਾ ਆਰੋਪ ਹੈ ਕਿ ਕੈਮਰੇ ਲਾਹ ਲਿੱਤੇ ਗਏ।
ਨਹੀਂ, ਇਹੋ ਜਿਹੀ ਅਜੇ ਕੋਈ ਦੇਖ ਰਹੇ ਹਾਂ ਅਸੀਂ ਤੇ ਕੋਈ ਦੇਖ ਲੈਣਾ ਕਿੱਥੋਂ ਲਾਇਆ, ਅਜੇ ਤੱਕ ਕੋਈ ਇਹੋ ਜਿਹੀ ਗੱਲ।
ਤੁਸੀਂ ਕਿਹੋ ਜਿਹੀ ਕਾਰਵਾਈ ਕਰ ਰਹੇ ਹੋ?
ਜੋ ਕਾਰਵਾਈ ਕਾਨੂੰਨ ਮੁਤਾਬਕ ਜੋ ਕਾਰਵਾਈ ਬਣਦੀ ਅਸੀਂ ਕਰ ਰਹੇ ਹਾਂ।
ਲਾਪਰਵਾਹੀ ਨਹੀਂ, ਇਹ ਬੱਸ ਸਕੂਲ ਦੀ ਸੀ ਕਿ ਬਾਹਰ ਦੀ ਸੀ?
ਇਹ ਸਕੂਲ ਦੀ ਸੀ, ਸਕੂਲ ਨਾਲ ਅਟੈਚ ਸੀਗੀ, ਸਕੂਲ ਬੱਚਿਆਂ ਦੀ ਬੱਸ।
ਬੱਚੀ ਕਿੰਨੇ ਸਾਲ ਦੀ ਸੀ, ਕਿਹੜੀ ਕਲਾਸ 'ਚ ਪੜ੍ਹਦੀ ਸੀ?
ਇਹ ਫਸਟ ਚ ਪੜ੍ਹਦੀ, 6-7 ਸਾਲ ਦੀ।
ਬੱਚੇ ਦਾ ਡੈਥ ਹੋਈ ਹੈ ਸਕੂਲ ਦੇ ਵਿੱਚ, ਉਹਦੇ ਤੇ ਹੁਣ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ, ਜੋ ਕਾਨੂੰਨੀ ਕਾਰਵਾਈ ਬਣਦੀ ਹੈ। ਐਸਏ ਸੁਖਵਿੰਦਰ ਸਿੰਘ ਭੇਜੇ ਆ, ਹਾਂ, ਜੋ ਉਹ ਸਟੇਟਮੈਂਟ ਦੇ ਹਿਸਾਬ ਨਾਲ ਕਾਰਵਾਈ।
ਕਿੰਨੇ ਕੁ ਵਜੇ ਦਾ ਮਾਮਲਾ? ਪਰਿਵਾਰਕ ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਜਿਹੜੀ ਬੱਸ ਥੱਲੇ ਲੜਕੀ ਆਈ ਹੈ ਔਰ ਡਰਾਈਵਰ ਵੀ ਉਹਨੂੰ ਭਜਾ ਦਿੱਤਾ ਗਿਆ, ਕੀ ਹੈ ਪੂਰਾ ਗੱਲ?
ਸਵੇਰੇ 8:30 ਵਜੇ ਦਾ। ਉਹ ਡਰਾਈਵਰ ਦੀ ਇੱਕ ਗੱਲਬਾਤ ਕਰ ਰਹੇ ਹਾਂ ਅੰਦਰ, ਅਸੀਂ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ।
ਲੜਕੀ ਦਾ ਕੀ ਨਾਮ ਸੀ, ਕਿੰਨੀ ਉਮਰ ਸੀ?
ਉਹ ਮੇਰੇ ਡਾਇਰੀ 'ਚ ਲਿਖਿਆ, ਮੈਂ ਦੱਸਦਾ ਹੁਣ। ਬੱਚਾ 7 ਸਾਲ ਦਾ ਬੱਚਾ ਸੀ।
ਸਮਾਇਰਾ ਸੀ, 7 ਸਾਲ।
ਸਮੈਰਾ 7 ਸਾਲ।
ਕੀ ਗਲਤੀ ਹੈ? ਤੁਸੀਂ ਅੰਦਰ ਵੀ ਗਏ ਸੀ, ਸੀਸੀਟੀਵੀ ਵੀ ਚੈੱਕ ਕੀਤੀ ਹੈ, ਕੀ ਦੇਖਿਆ?
ਉਹ ਅਸੀਂ ਤਹਿਕੀਕਾਤ ਹੀ ਕਰ ਰਹੇ ਹਾਂ, ਪ੍ਰਿੰਸੀਪਲ ਤੋਂ ਫੁਟੇਜ ਲੈ ਰਹੇ ਹਾਂ ਤੇ ਉਹ ਬਾਕੀ ਸਾਰੀ ਜੋ ਕਾਰਵਾਈ ਹੋਈ ਉਹ ਮੌਕੇ ਤੇ ਕਰਕੇ। ਬਿਲਕੁਲ ਬਿਲਕੁਲ।